ਸੰਨ ਅਠਾਸੀ ਦੇ ਵਿੱਚ
ਆ ਸੁਣਿਆ ਸੀ ਬਜ਼ੁਰਗਾਂ ਤੋਂ,
ਜਦੋਂ ਫਲੱਡ ਆਏ ਨੇ, ਫਲੱਡ, ਹਾਂ, ਪਟਿਆਲੇ 'ਚ ਕਹਿੰਦੇ ਵੀਹ ਵੀਹ ਫੁੱਟ ਪਾਣੀ ਫਿਰਦਾ ਸੀ।
ਨਦੀ ਚੜ੍ਹ ਕੇ ਆਈ ਆ। ਸਹੀ ਆ ਵੀ।
ਰਾਤ ਨੂੰ ਨਦੀ ਚੜ੍ਹ ਕੇ ਆ ਗਈ, ਲੋਕ ਸੁੱਤੇ ਪਏ ਤੇ ਆਰਾਮ ਨਾਲ।
ਹਾਂਜੀ ਹਾਂਜੀ ਹਾਂ,
ਜਦੋਂ ਪਾਣੀ ਆ ਗਿਆ, ਫਟਾਫਟ ਲੋਕ ਉੱਠ ਖੜੇ।
ਠੀਕ ਹੈ ਜੀ।
ਕੋਈ ਤਾਂ ਭੱਜ ਕੇ ਜਿਹੜਾ ਤਰਨ ਜਾਣਦਾ ਸੀ ਦੋ ਮੰਜ਼ਲੀ ਤੇ ਚੜ੍ਹ ਗਿਆ, ਕੋਈ ਤਿੰਨ ਮੰਜ਼ਲੀ ਤੇ ਚੜ੍ਹ ਗਿਆ।
ਹਾਂਜੀ
ਬਾਹਲੀ ਗੱਲ ਕੀ ਆ, ਕਹਿੰਦੇ ਜਿਹੜੀਆਂ ਬੱਕਰੀਆਂ ਤੀਆਂ ਬੱਕਰੀਆਂ, ਉਹ ਵੀ ਕਹਿੰਦੇ ਸਫੈਦਿਆਂ ਤੋਂ ਲਾਹੀਆਂ ਤੀਆਂ।
ਹਾਂਜੀ ਹਾਂ, ਬੱਕਰੀ ਊਂ ਡਰਦੀ ਆ ਪਾਣੀ ਤੋਂ,
ਉਹ ਡਰਦੀ ਹੈ ਜੀ ਪਾਣੀ ਤੋਂ।
ਫੇਰ ਬਈ।
ਬਾ ਫਿਰ ਜਦੋਂ ਜਿਹੜੇ ਤਾਂ ਤਰਨ ਜਾਣਦੇ ਤੇ ਉਹ ਤਾਂ ਇਸ ਤਰ੍ਹਾਂ ਬਚ ਗਏ, ਜਿਨ੍ਹਾਂ ਨੂੰ ਤਰਨਾ ਨਹੀਂ ਸੀ ਆਇਆ ਉਹ ਪਾਣੀ ਦੇ ਵਿੱਚ ਡੁਬਕੀਆਂ ਜਿਹੀਆਂ ਖਾਧੀਆਂ, ਆਖਰ ਨੂੰ ਉਹਨਾਂ ਨੇ ਪ੍ਰਾਣ ਤਿਆਗ।
ਹਾਂਜੀ, ਓ ਹੋ ਹੋ ਹੋ,
ਸਿਆਣੇ ਕਹਿੰਦੇ ਨੇ, ਕਹਿੰਦੇ ਅੱਗ ਦਾ ਮਾਰਿਆ ਬੰਦਾ ਬਚ ਜਾਂਦਾ, ਪਾਣੀ ਦਾ ਮਾਰਿਆ ਨਹੀਂ ਬਚਦਾ।
ਹਾਂਜੀ, ਇਹ ਵੀ ਸਹੀ ਗੱਲ ਆ।
ਬਾ ਭਾਈ ਦੋ ਕੁ ਦਿਨਾਂ ਬਾਅਦ, ਡੂਢ ਕੁ ਦਿਨ ਬਾਅਦ ਪਾਣੀ ਨੀਵਾਂ ਹੋ ਗਿਆ।
ਹਾਂਜੀ ਹਾਂ
ਜਿਹੜੀਆਂ ਦੇਹਾਂ ਮ੍ਰਿਤਕ ਹੋਈਆਂ ਸੀ, ਬਾ ਕਮੇਟੀ ਵਾਲਿਆਂ ਨੂੰ ਦੇਤਾ ਹੁਕਮ, ਕਹਿੰਦੇ ਸੀਵਰੇਜਾਂ ਦੇ ਢੱਕਣ ਚੱਕ ਦੋ।
ਜੀ, ਮੁਸਕ ਫੈਲ ਗਿਆ।
ਹਾਂ, ਸੀਵਰੇਜਾਂ ਦੇ ਢੱਕਣ ਚੱਕ ਦੋ।
ਅੱਛਾ ਜੀ,
ਚੱਕ ਤੇ ਸੀਵਰੇਜਾਂ ਦੇ ਢੱਕਣ, ਜਿਹੜੇ ਪਤਲੇ ਪਤਲੇ ਤੇ ਉਹ ਤਾਂ ਪਾਣੀ ਦੇ ਵਹਾਅ ਨਾਲ ਚਲੇ ਗਏ ਜੇ ਸੀਵਰੇਜਾਂ ਵਿੱਚ ਦੀ।
ਹਾਂਜੀ, ਸੀਵਰੇਜਾਂ ਦੇ ਵਿੱਚ ਦੀ। ਹਾਂਜੀ
ਜਿਹੜੇ ਮੇਰੇ ਵਰਗੇ ਮੋਟੇ ਤੇ ਬਾਂਸਾਂ ਨਾਲ ਥੁੰਨੇ ਤੇ।
ਹਾਂ, ਹਾਂ, ਬਾਂਸਾਂ ਨਾਲ ਸੁਣਨੇ ਨੂੰ।
ਇਹ ਕਾਹਦੀ ਰੋਸ਼ਨੀ ਆ ਇਹ?
ਇਹ ਵੀ ਗੱਲ ਸਹੀ ਹੈ, ਜਿੱਥੇ ਪ੍ਰਾਣ ਨਹੀਂ ਤਿਆਗ ਤੇ ਉਹ ਰੋਸ਼ਨੀ ਦਾ ਕੋਈ ਫਾਇਦਾ ਨਹੀਂ।
ਹਾਂ
ਲੈ ਵੀ ਫਿਰ ਮੇਰੀ ਗੱਲ ਸੁਣ, ਰੋਸ਼ਨੀ ਹੋਰ ਤੈਨੂੰ ਦੱਸਦਾ ਮੈਂ।
ਹਾਂ, ਦੱਸ ਦੱਸ।
ਅੱਛਾ ਕੋਈ ਕਾਰੀਆ ਕਰ ਜੀਏ ਨਾ, ਉਹ ਵੀ ਰੋਸ਼ਨੀ ਦੇ ਬਰਾਬਰ ਹੀ ਆ।
ਇਹ ਵੀ ਗੱਲ ਸਹੀ ਆ, ਕੋਈ ਚੰਗਾ ਕਾਰਜ ਕਰ ਦੋ, ਇਹ ਵੀ ਰੋਸ਼ਨੀ ਆ।
ਹਾਂ,
ਇਹ ਭਾਈ ਹੈਗੀ ਪੱਲੇ ਦੀ ਸੀ, ਜਿਹਦੇ ਕੋਲੇ ਆ ਉਹ ਤਾਂ ਕਰ ਦਿੰਦਾ ਰੋਸ਼ਨੀ, ਜਿਹਦੇ ਕੋਲੇ ਨਹੀਂ ਹੁੰਦਾ ਇੱਕ ਚੰਗੇ ਸਰਦਾਰਾਂ ਦੇ ਕਾਰਜ ਦੇਖ ਲੈਂਦਾ, ਕਹਿੰਦਾ ਯਾਰ ਆਪਾਂ ਵੀ ਇਹ ਇੰਨੀ ਵਿਆਹ ਕਰੀਏ।
ਉਹ ਕਿਵੇਂ? ਹਾਂਜੀ ਜੀ ਹਾਂ
ਉਸੇ ਤਰ੍ਹਾਂ ਪੈਲਸ ਬੁੱਕ ਕਰ ਲੈਂਦਾ, ਉਸੇ ਤਰ੍ਹਾਂ ਹਲਵਾਈ, ਉਸੇ ਤਰ੍ਹਾਂ ਗਾਉਣ ਵਾਲੇ।
ਹਾਂਜੀ,
ਬਸ ਤਿੰਨ ਕੁ ਵਜੇ ਸਹੀ ਰੋਸ਼ਨੀ ਕਰ ਲੈਂਦਾ।
ਉਦੋਂ ਬਾਅਦ
ਬਸ ਚਾਰ ਕੁ ਵਜੇ ਫਿਰ ਗਾਉਣ ਵਾਲੇ ਤਾਂ ਅੱਡ ਕੱਪੜੇ ਖਿੱਚਦੇ ਨੇ ਆਈ ਬਾਈ ਉਹਦੇ ਨੂੰ, ਹਲਵਾਈ ਕਹਿੰਦੇ ਨੇ ਸਾਡੀ ਸੁਣ, ਬਹਿਰੇ ਕਹਿੰਦੇ ਨੇ ਸਾਡੀ ਸੁਣ, ਪੈਲਸ ਵਾਲਾ ਕਹਿੰਦਾ ਮੇਰੇ ਕੋਲੇ ਆ।
ਉਹ ਕਹਿੰਦੇ ਸਾਡੀ ਸੁਣ। ਹਾਂਜੀ,
ਹੁਣ ਰੋਸ਼ਨੀ ਕਰ ਬੈਠਾ, ਕੋਲੇ ਕੁਛ ਨਹੀਂ।
ਵਾਹ ਬਈ ਵਾਹ।
ਹੁਣ ਵਿੱਚ ਗਏ ਹੁੰਦੇ ਨੇ ਸਿਆਣੇ ਬੰਦੇ, ਸਰਦਾਰ ਆਦਮੀ ਬੁਲਾਉਂਦਾ ਲੈ ਵੀ ਫਲਾਣਾ ਸਿਆਂ ਗੱਲ ਸੁਣ।
ਹਾਂਜੀ,
ਕਹਿੰਦਾ ਹਾਂ ਭਾਈ ਦੱਸ। ਕਹਿੰਦਾ ਐ ਕਰ, ਮੈਨੂੰ ਪੰਜਾਹ ਕੁ ਹਜ਼ਾਰ ਰੁਪਈਆ ਦੇ।
ਅੱਛਾ,
ਐ ਕਰ, ਮੇਰੇ ਵੱਡੇ ਮੁੰਡੇ ਨੂੰ ਸਾਲ ਭਰ ਵਾਸਤੇ ਸਾਂਝੀ ਰਲਾ ਲਾ।
ਅੱਛਾ।
ਚਲੋ ਦੇ ਦਿੰਦਾ, ਪਰਮਾਤਮਾ ਲੋਕ ਨੇ।
ਹਾਂਜੀ ਹਾਂਜੀ, ਵਿੱਚ ਪਹੁੰਚੇ ਨਹੀਂ ਸਰਦਾਰ ਲੋਕ।
ਉਹ ਦੋ ਕੁ ਦਿਨ ਵੇੜ ਦਿੰਦਾ, ਉਸ ਤੋਂ ਬਾਅਦ ਫੇਰ ਹੋਰ ਖੜੇ ਨੇ, ਸਾਡਾ ਵੀ ਹਿਸਾਬ ਕਰੋ ਜੀ।
ਹਾਂਜੀ। ਹਾਂ ਜੀ।
ਫੇਰ ਆਪਦੇ ਛੋਟੇ ਮੁੰਡੇ ਨੂੰ ਰਲਾ ਦਿੰਦਾ ਚਾਲੀ ਕੁ ਹਜ਼ਾਰ ਚ, ਉਹ ਦੇ ਦਿੰਦਾ।
ਅੱਛਾ।
ਫੇਰ ਉਦੋਂ ਛੋਟੇ ਨੂੰ ਰਲਾ ਦਿੰਦਾ ਤੀਹ ਕੁ ਹਜ਼ਾਰ ਚ।
ਵਾਹ ਬਈ ਵਾਹ,
ਵਾ ਦੋ ਕੁ ਘੰਟੇ ਰੋਸ਼ਨੀ ਕਰਦਾ ਰਹਿੰਦਾ। ਵਾ ਜਿਹੜੇ ਤਿੰਨੇ ਮੁੰਡੇ ਹੁੰਦੇ ਨੇ ਸਾਲ ਭਰ ਹਨੇਰੇ 'ਚ ਹੀ ਫਿਰੀ ਜਾਂਦੇ ਨੇ, ਉਹ ਕੀਲਿਆਂ ਦੇ ਵਿੱਚ ਲੱਗਦੇ ਫਿਰੀ ਜਾਂਦੇ ਨੇ।
ਸਹੀ ਗੱਲ ਆ ਵੀ ਇਹੋ ਜਿਹੀ ਰੋਸ਼ਨੀ ਦਾ ਕੋਈ ਫਾਇਦਾ ਨਹੀਂ।
ਪੱਲੇ ਦੀ ਸੀ ਕਿਸੇ ਦਾ ਕਾਰਜ ਦੇ ਕੇ ਛਾਲ ਨਾ ਮਾਰੇ।
ਸਹੀ ਗੱਲ ਆ।
ਹਾਂ,
ਲੈ ਵੀ ਮੇਰੇ ਨਹੀਂ ਫਿਰ ਹੋਰ ਕੋਈ ਯਾਦ ਰੋਸ਼ਨੀ ਨਾ ਬਈ।
ਤੇਰੇ ਨਹੀਂ ਯਾਦ ਆਰੇ ਆ ਰੋਸ਼ਨੀ ਲੈ ਲੈ ਆ ਦੇ।
ਉਹ ਯਾਰ ਹੱਥ ਤੇ ਹੱਥ ਮਾਰਦਾ, ਇਹ ਕਿਹੜੀ ਰੋਸ਼ਨੀ ਆ?
ਇਹ ਕਾਕਾ ਰੋਸ਼ਨੀ ਆ, ਇਹ
ਕਿਵੇਂ ਰੋਸ਼ਨੀ ਆ, ਸੰਗਤ ਨੂੰ ਪਤਾ ਲੱਗੇ।
ਇਹ ਦੋ ਜੁੜਿਆਂ ਦੀ ਰੋਸ਼ਨੀ ਆ, ਧਰਤੀ ਔਰ ਅਸਮਾਨ ਦੇ ਕੈਸੀ ਰੋਸ਼ਨੀ ਆ।
ਉਹ ਕਿਵੇਂ? ਇਹ ਵੀ ਦੋ। ਹਾਂ
ਠੀਕ ਆ, ਧਰਤੀ ਔਰ ਅਸਮਾਨ, ਪਾਪ ਅਰ ਪੁੰਨ, ਨੇਕੀ ਅਰ ਬਦੀ, ਗਮੀ ਅਰ ਸ਼ਾਦੀ, ਸ਼ਿਵਜੀ ਅਰ ਪਾਰਵਤੀ, ਆਪਣੇ ਬੁੜਾ ਬੁੜੀ, ਓਏ ਉਹ ਵੀ ਦੋ ਹੀ ਤੇ।
ਸਹੀ ਹੈ। ਇਹ ਵੀ ਦੋ, ਇਹ ਵੀ ਦੋ, ਇਹ ਵੀ ਦੋ, ਇਹ ਵੀ ਦੋ, ਇਹ ਵੀ ਦੋ। ਉਹ ਭਰਾਵਾ ਮੇਰੇ ਸਮਝ ਨਹੀਂ ਆਇਆ, ਤੂੰ ਹੱਥ ਤੇ ਹੱਥ ਮਾਰਦਾ, ਕਾਹਦੀ ਰੋਸ਼ਨੀ ਆ?
ਆ ਲੈ ਆ ਆ ਆ ਰੋਸ਼ਨੀ।
ਕਾਹਦੀ ਰੋਸ਼ਨੀ ਆ?
ਇਸ ਦੁਨੀਆ ਦੇ ਉੱਪਰ ਗਰੀਬ ਵਾਸਤੇ ਵੀ, ਅਮੀਰ ਵਾਸਤੇ ਵੀ, ਬੱਚੇ ਵਾਸਤੇ ਵੀ, ਬੁੜੇ ਵਾਸਤੇ ਵੀ ਦੋ ਰੋਟੀਆਂ ਦੀ ਰੋਸ਼ਨੀ।
ਹਾਂਜੀ ਹਾਂਜੀ। ਆਹਾ ਹਾ ਹਾਂ।
ਜੈਸੇ ਕਿਹਾ ਕਿ ਦੋ ਰੋਟੀਆਂ ਉੱਪਰ ਦਾਲ ਚਾਰੇ ਵੇਦ ਖੜਕਦੇ ਬਾਹਰ, ਦੋ ਰੋਟੀਆਂ ਉੱਪਰ ਦਾਲ ਚਾਰੇ ਵੇਦ ਖੜਕਦੇ ਬਾਹਰ, ਨਾ ਕੋ ਦੇਖਿਆ ਵੇਦ ਕਿਤਾਬੀ, ਨਾ ਕੋ ਦੇਖਿਆ ਪੋਥੀ ਮੇ। ਕਹਿਤ ਕਬੀਰ ਸੁਣੋ ਭਾਈ ਸਾਧੋ, ਜੋ ਕੁਛ ਦੇਖਿਆ ਦੋ ਰੋਟੀ ਮੇ। ਰੋਟੀ ਈਰੀ ਰੋਟੀ ਪੀਰੀ, ਰੋਟੀ ਦੀਆਂ ਸਭ ਬਾਤਾਂ ਰੇ, ਹੁੰਦੇ ਰੋਟੀ ਮੁੱਕਰ ਜਾਣ, ਲੱਖ ਲਾਹਨਤ ਕਮਜ਼ਾਤਾਂ ਰੇ। ਭੂਖ ਮੇ ਰਾਜ ਕਾ ਤੇਜ ਘਟ ਜਾਤ ਹੈ, ਭੂਖ ਮੇ ਸਿੱਧ ਕੀ ਬੁੱਧ ਹਾਰੀ, ਭੂਖ ਮੇ ਕਾਮਨੀ ਕਾਮ ਤਜ ਦੇਤਾ ਹੈ, ਭੂਖ ਮੇ ਮੰਗਤ ਕੀ ਮਤ ਮਾਰੀ।
ਭੂਖ ਮੇ ਸਿੱਧ ਕੀ ਬੁੱਧ ਹਾਰੀ,
ਕਹੇ ਬਤਾ ਲੈ ਸੁਣ ਵਿਕਰਮਾ, ਭੂਖ ਕਾ ਰੋਗ ਜਗਤ ਮੇ।
ਜਗਤ ਮੇ ਭਾਰੀ।
ਆ ਦੇਖ ਲੈ, ਗਿਆਰਾਂ ਕੁ ਵਜੇ ਆ ਗਏ ਤੇ ਚੰਗੀ ਮਟਰ ਪਨੀਰ ਦੀ ਸਬਜ਼ੀ ਖਾਧੀ ਆ, ਰਾਇਤਾ ਖਾਧਾ, ਵਧੀਆ ਮੇਵੇ ਵਾਲੀ ਖੀਰ ਖਾਧੀ ਆ।
ਆ ਗਏ ਸੀ, ਖਾਧੀ ਆ, ਖਾਧਾ। ਹਾਂਜੀ
ਜੇ ਤੁਹਾਨੂੰ ਘੰਟਾ ਕੁ ਰੋਟੀ ਨਾ ਮਿਲਦੀ, ਤੁਹਾਡੇ ਗਲੀਸ ਦੇ ਡੱਬਿਆਂ ਵਰਗੇ ਮੂੰਹ ਹੋ ਜਾਂਦੇ।
ਹਾਂ। ਲਓ ਜੀ, ਏਸੀ ਨਕਲ, ਜੇ ਨਕਲ ਵਧੀਆ ਲੱਗੇ ਜ਼ੋਰਦਾਰ ਤਾੜੀ ਮਾਰ ਦਿਓ, ਬੜੀ ਮਿਹਰਬਾਨੀ। Hello hello hello.
ਲਓ ਜੀ, ਤੁਹਾਡੇ ਸਾਹਮਣੇ ਗੀਤ ਪੇਸ਼ ਕਰਨ ਲੱਗੇ ਹਾਂ। ਇਨਸਾਨ ਵਾਸਤੇ ਦੋ ਚਾਰ ਚੀਜ਼ਾਂ ਮਾੜੀਆਂ ਦੱਸੀਆਂ, ਕਿਹੜੀਆਂ ਕਿਹੜੀਆਂ ਚੀਜ਼ਾਂ ਮਾੜੀਆਂ ਨੇ ਤੁਹਾਨੂੰ ਗੀਤ ਨਹੀਂ ਦੱਸਣ ਲੱਗੇ। ਸੋ ਅਸੀਂ ਬੇਨਤੀ ਕਰਦੇ ਹਾਂ ਸਾਡੇ ਵੀਰ ਪਾਣੀ ਵਾਲੇ ਨੂੰ ਕਿ ਸਾਡੇ ਦਰਮਿਆਨ ਨੂੰ ਵੀ ਪਾਣੀ ਭੇਜ ਦਿਓ, ਬੜੀ ਮਿਹਰਬਾਨੀ, ਪਾਣੀ ਭੇਜ ਦਿਓ ਬਈ।
ਲੱਗਦੀਆਂ ਨਾਲੋਂ ਟੁੱਟਦੀ ਚੰਗੀ, ਜਿਹੜੀ ਬੇਕਦਰਾਂ ਦੀ ਯਾਰੀ। ਉਹ ਭਲਾ ਹੋਇਆ ਲੜ ਨੇੜਿਓਂ ਛੁੱਟਿਆ, ਮੇਰੀ ਉਮਰ ਨਾ ਬੀਤੀ ਸਾਰੀ।
ਸ਼ਾਹਾਂ ਦਾ ਕਰਜ਼ ਬੁਰਾ, ਜਿਗਰ ਦਾ ਦਰਦ ਬੁਰਾ, ਸ਼ਾਹਾਂ ਦਾ ਕਰਜ਼ ਬੁਰਾ,
ਸ਼ਾਹਾਂ ਦਾ ਕਰਜ਼ ਬੁਰਾ, ਜਿਗਰ ਦਾ ਦਰਦ ਬੁਰਾ,
ਫਕਰ ਦੀ ਮਾਰ ਬੁਰੀ, ਬਗਾਨੀ ਨਾਰ ਬੁਰੀ,
ਫਕਰ ਦੀ ਮਾਰ ਬੁਰੀ, ਬਗਾਨੀ ਨਾਰ ਬੁਰੀ।
ਫਕਰ ਦੀ ਮਾਰ ਬੁਰੀ, ਬਗਾਨੀ ਨਾਰ ਬੁਰੀ, ਮਿੱਤਰਾਂ ਦੇ ਗਲ ਤੇ
ਜੋ ਹੱਥ ਧਰਦਾ,
ਸਭ ਤੋਂ ਬੁਰਾ ਜੋ ਯਾਰ ਵਾਰ ਕਰਦਾ,
ਸਭ ਤੋਂ ਬੁਰਾ ਜੋ ਯਾਰ
ਮਨ ਕਰਦਾ, ਸਭ ਤੋਂ ਬੁਰਾ ਜੋ ਯਾਰ ਮਨ ਕਰਦਾ। ਸ਼ਾਹ ਦਾ ਕਰਜ਼ ਬੁਰਾ, ਜਿਗਰ ਦਾ ਦਰਦ ਬੁਰਾ,
ਸ਼ਾਹਾਂ ਦਾ ਕਰਜ਼ ਬੁਰਾ,
ਜਿਗਰ ਦਾ ਦਰਦ ਬੁਰਾ,
ਫਕਰ ਦੀ ਮਾਰ ਬੁਰੀ, ਬਗਾਨੀ ਨਾਰ ਬੁਰੀ,
ਫਕਰ ਦੀ ਮਾਰ ਬੁਰੀ, ਬਗਾਨੀ ਨਾਰ ਬੁਰੀ।
ਮਿੱਤਰਾਂ ਦੇ ਗਲ ਤੇ ਜੋ ਹੱਥ ਧਰਦਾ,
ਸਭ ਤੋਂ ਬੁਰਾ ਜੋ ਯਾਰ ਮਨ ਕਰਦਾ, ਸਭ ਤੋਂ ਬੁਰਾ ਜੋ ਯਾਰ ਮਨ ਕਰਦਾ।
ਹਾਂਜੀ, ਸਰਦਾਰ ਮਲਕੀਤ ਸਿੰਘ ਜੀ ਫੌਜੀ ਸਾਹਿਬ ਪਿੰਡ ਚੰਡਾ ਵਾਲੇ ਤੋਂ ਪਹਿਲਾਂ ਵੀ ਬਹੁਤ ਸਾਰਾ ਮਾਣ ਤੇ ਸੌ ਰੁਪਏ ਹੋਰ ਮਾਣ ਕਰਕੇ ਗਏ ਆ ਸਾਡੇ ਵੱਡੇ ਵੀਰ ਮਧੋਸ਼ਾ ਜੀ। ਮਾਸਟਰ ਮਾਸਟਰ ਗੁਰਬਚਨ ਸਿੰਘ ਜੀ ਮੈਂਬਰ ਸਾਹਿਬ, ਕਮੇਟੀ ਮੈਂਬਰ, ਉਹਨਾਂ ਵੱਲੋਂ ਸਾਡੀ ਪਾਰਟੀ ਨੂੰ ਪੰਜ ਸੌ ਰੁਪਏ ਮਾਣ ਆਇਆ। ਜਗਤਾਰ ਸਿੰਘ ਪੂਲੀ ਜੀ, ਉਹਨਾਂ ਵੱਲੋਂ ਵੀ, ਟੇਕ ਸਿੰਘ ਪ੍ਰਧਾਨ ਜੀ ਪੂਲੀ, ਉਹਨਾਂ ਵੱਲੋਂ ਵੀ ਸਾਡੀ ਪਾਰਟੀ ਨੂੰ ਬਹੁਤ ਸਾਰਾ ਮਾਣ ਆਇਆ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੀਤਾ ਸਿੰਘ ਸਰਪੰਚ ਸਾਹਿਬ ਪਿੰਡ ਨਿਊਰ ਤੋਂ, ਉਹਨਾਂ ਵੱਲੋਂ ਪਹਿਲਾਂ ਹੀ ਬਹੁਤ ਸਾਰਾ ਮਾਣ ਤੇ ਹੋਰ ਮਾਣ ਕਰਦੇ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।
ਸ਼ਾਹਾਂ ਦਾ ਕਰਜ਼ ਬੁਰਾ, ਜਿਗਰ ਦਾ ਦਰਦ ਬੁਰਾ,
ਸ਼ਾਹਾਂ ਦਾ
ਕਰਜ਼ ਬੁਰਾ, ਜਿਗਰ ਦਾ ਦਰਦ ਬੁਰਾ।
ਫਕਰ ਦੀ ਮਾਰ
ਬੁਰੀ ਬਗਾਨੀ ਨਾਰ ਬੁਰੀ, ਫਕਰ ਦੀ ਮਾਰ ਬੁਰੀ, ਬਗਾਨੀ ਨਾਰ ਬੁਰੀ। ਮਿੱਤਰਾਂ ਦੇ ਗਲ ਤੇ ਜੋ ਹੱਥ ਧਰਦਾ, ਬੁਰਾ ਜੋ ਯਾਰ ਮਾਰ ਕਰਦਾ,
ਸਭ ਤੋਂ ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ, ਬੁਰਾ ਜੋ ਯਾਰ ਮਾਰ ਕਰਦਾ।
ਮਾੜੇ ਤੋਂ ਨਾ ਜਾਂਦਾ ਮੋੜਿਆ ਉਧਾਰ ਹੈ, ਹਰ ਵੇਲੇ
ਚੜਿਆ ਬੁਖਾਰ ਹੈ।
ਮਾੜੇ ਤੋਂ ਨਾ ਜਾਂਦਾ ਮੋੜਿਆ ਉਧਾਰ ਹੈ, ਹਰ ਵੇਲੇ ਰਹਿੰਦਾ ਚੜਿਆ ਬੁਖਾਰ ਹੈ।
ਸ਼ਾਹੂਕਾਰ ਸਖਤ ਬੁਰਾ ਹੁੰਦਾ ਉਹ ਵਕਤ ਬੁਰਾ,
ਸ਼ਾਹੂਕਾਰ ਸਖਤ ਬੁਰਾ ਹੁੰਦਾ ਜੋ ਵਕਤ ਬੁਰਾ।
ਪੈਸਿਆਂ ਨੂੰ ਸੇਠ ਜਾ ਦਰਾਂ ਚ ਸਭ ਤੋਂ
ਕਰਦਾ,
ਬੁਰਾ ਜੋ ਯਾਰ ਮਨ ਕਰਦਾ, ਸਭ ਤੋਂ ਬੁਰਾ ਜੋ ਯਾਰ ਮਨ ਕਰਦਾ, ਸਭ ਤੋਂ ਬੁਰਾ ਜੋ ਯਾਰ ਮਨ ਕਰਦਾ।
ਮਾਰੇ ਹੋਏ ਸੋਹਣੀਆਂ ਨਾਰਾਂ ਦੇ ਪਿਆਰ ਤੇ,
ਪੁੱਤ ਸਰਦਾਰਾਂ ਦੇ ਕਈ ਮੱਝਾਂ ਚਾਰਦੇ।
ਮਾਰੇ ਹੋਏ ਸੋਹਣੀਆਂ ਨਾਰਾਂ ਦੇ ਪਿਆਰ ਦੇ, ਪੁੱਤ ਸਰਦਾਰਾਂ ਦੇ ਕਈ ਮੱਝਾਂ ਚਾਰਦੇ।
ਜੂਏ ਦੀ ਹਾਰ ਬੁਰੀ, ਅੱਖ ਦੀ ਮਾਰ ਬੁਰੀ,
ਜੂਏ ਦੀ ਹਾਰ ਬੁਰੀ,
ਅੱਖ ਦੀ ਮਾਰ ਬੁਰੀ, ਇਹਨੂੰ ਕੋਈ ਜਰਦਾ।
ਚੰਗੇ ਭਾਗਾਂ ਵਾਲਾ
ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ, ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ।
ਹਾਂਜੀ, ਮੇਰਾ ਵੱਡਾ ਵੀਰ ਭੋਲਾ ਜੀ, ਉਹਨਾਂ ਵੱਲੋਂ ਸਾਡੀ ਪਾਰਟੀ ਸੌ ਰੁਪਏ ਮਾਣ ਆਇਆ। ਮੇਰਾ ਵੱਡਾ ਵੀਰ ਭੋਲਾ ਜੀ, ਬਹੁਤ ਬਹੁਤ ਧੰਨਵਾਦ ਕਰਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ। ਹਾਂਜੀ, ਜੰਡਾਲੇ ਤੋਂ ਸਾਡੇ ਡੀਸੀ ਸਾਹਿਬ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਸਨਮਾਨ ਸਾਡੇ ਵੀਰਾਂ ਵੱਲੋਂ। ਸਾਡਾ ਭਾਈ ਸੁਖਨਾਥ ਜੀ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਸਨਮਾਨ ਆਇਆ। ਸਾਡੇ ਬਾਬਾ ਜੰਟਾ ਜੀ, ਬਾਪੂ ਸੁੰਦਰ ਨਥਾਣਾ ਜੀ, ਬਾਪੂ ਭੁੱਲਰ ਜੀ, ਸਾਡੇ ਵਿਦੇਸ਼ਾ ਸਾਹਿਬ, ਬਾਕੀ ਸਾਡੇ ਵੀਰਾਂ ਵੱਲੋਂ, ਕਮੇਟੀ ਮੈਂਬਰਾਂ ਵੱਲੋਂ, ਸਾਰੇ ਵੱਲੋਂ ਬਹੁਤ ਸਾਰਾ ਮਾਣ ਸਨਮਾਨ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੇਰਾ ਵੱਡਾ ਵੀਰ ਕੁਲਦੀਪ, ਉਹਦੇ ਵੱਲੋਂ ਬਹੁਤ ਸਾਰਾ ਮਾਣ ਸਨਮਾਨ। ਨਾ ਕੁਛ ਕਿਹਾ ਨਾ ਕੁਛ। ਹਾਂਜੀ, ਸਾਡੇ ਫੌਜੀ ਸਾਹਿਬ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਸਨਮਾਨ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ।
ਖਿੱਚ ਕੇ ਆਜਾ।
ਗੱਲ ਕੀਤੀ ਜਾਂਦੀ ਹੈ ਸੰਤ ਮਹਾਤਮਾ ਦੇ, ਗੁਰੂ ਲੋਕਾਂ ਦੇ। ਲਾ ਕੇ ਰੱਖ ਲੈ। ਡੁੱਬੇ ਨਾ ਕੋਈ ਵੀ ਸੰਤਾਂ ਦਾ ਤਾਰਿਆ,
ਮੱਝ ਨਾ ਕੋਈ ਵੀ ਸਾਧਾਂ ਦਾ ਮਾਰਿਆ, ਡੁੱਬੇ ਨਾ ਕੋਈ ਵੀ ਸੰਤਾਂ ਦਾ ਤਾਰਿਆ, ਮੱਝ ਨਾ ਕੋਈ ਵੀ ਸਾਧਾਂ ਦਾ ਮਾਰਿਆ।
ਪੁੱਤਰ ਆਜ਼ਾਦ ਬੁਰਾ, ਗੁੱਸੇ ਵਿੱਚ ਸਾਧ
ਬੁਰਾ ਪੁੱਤਰ ਆਜ਼ਾਦ ਬੁਰਾ, ਗੁੱਸੇ ਵਿੱਚ ਸਾਧ ਬੁਰਾ,
ਉਸ ਵੇਲੇ ਸਾਧ ਤੋਂ ਹੈ ਰੱਬ ਡਰਦਾ।
ਸਭ ਤੋਂ ਬੁਰਾ ਜੋ ਯਾਰ ਮਰ ਕਰਦਾ, ਸਭ ਤੋਂ ਬੁਰਾ ਜੋ ਯਾਰ ਮਰ ਕਰਦਾ, ਸਭ ਤੋਂ ਬੁਰਾ ਜੋ ਯਾਰ ਮਰ ਕਰਦਾ।
ਤਾਂਦਰੇ ਵਾਲਾ ਨਾ ਸੰਦੀਲਾ ਭੁੱਲਦਾ, ਸੱਜਣਾ ਦਾ ਪਿਆਰ ਜਿਹਦੇ ਨਾਲ ਤੁਲਦਾ।
ਆਂਦਰੇ ਵਾਲਾ ਨਾ ਸੰਗੀ ਨਾ ਭੁੱਲਦਾ, ਸੱਜਣ ਦਾ ਪਿਆਰ ਜਿਹਦੇ ਨਾਲ ਤੁਲਦਾ।
ਤਾਂਦਰੇ ਵਾਲਾ ਨਾ ਸੰਦੀਲਾ ਭੁੱਲਦਾ, ਸੱਜਣਾ ਦਾ ਪਿਆਰ ਜਿਹਦੇ ਨਾਲ ਤੁਲਦਾ। ਹੱਥੋਂ ਵੱਧ ਪਿਆਰ ਬੁਰਾ ਹੁੰਦਾ ਉਹ ਯਾਰ,
ਯਾਰ ਬੁਰਾ, ਹੱਦੋਂ ਵੱਧ ਪਿਆਰ ਬੁਰਾ, ਹੁੰਦਾ ਉਹ ਯਾਰ ਬੁਰਾ।
ਯਾਰ ਦੀ ਤਰੱਕੀ ਵੇਖ।
ਦੇਖ ਜਿਹੜਾ ਸਰਦਾ, ਸਭ ਤੋਂ ਬੁਰਾ ਜੋ ਯਾਰ ਮਰ ਕਰਦਾ, ਸਭ ਤੋਂ ਬੁਰਾ ਜੋ ਯਾਰ ਮਰ ਕਰਦਾ, ਸਭ ਤੋਂ ਬੁਰਾ ਜੋ ਯਾਰ ਮਰ ਕਰਦਾ, ਸਭ ਤੋਂ ਬੁਰਾ ਜੋ ਯਾਰ ਮਰ ਕਰਦਾ।
ਹਾਂਜੀ, ਸਾਡੇ ਬਾਪੂ ਜੀ ਛਿੰਦਰ ਨਥਾਣਾ ਜੀ, ਉਹਨਾਂ ਵੱਲੋਂ ਆਪਣੇ ਬੱਚਿਆਂ ਨੂੰ ਬਹੁਤ ਸਾਰਾ ਆਸ਼ੀਰਵਾਦ, ਬਹੁਤ ਸਾਰਾ ਪਿਆਰ ਆਇਆ। ਅਸੀਂ ਬਾਪੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ। ਤਾਂਦਰੇ ਵਾਲਾ ਨਾ ਸੰਦੀਲਾ ਭੁੱਲਦਾ, ਸੱਜਣਾ ਦਾ ਪਿਆਰ ਜਿਹਦੇ ਨਾਲ ਤੁਲਦਾ।
ਆਂਦਰੇ ਵਾਲਾ ਨਾ ਸੰਗੀ ਨਾ ਭੁੱਲਦਾ, ਸੱਜਣ ਦਾ ਪਿਆਰ ਜਿਹਦੇ ਨਾਲ ਤੁਲਦਾ।
ਹੱਥੋਂ ਵੱਧ ਪਿਆਰ ਬੁਰਾ ਹੁੰਦਾ ਉਹ ਯਾਰ ਬੁਰਾ,
ਹੱਦੋਂ ਵੱਧ ਪਿਆਰ ਬੁਰਾ, ਹੁੰਦਾ ਉਹ ਯਾਰ ਬੁਰਾ।
ਯਾਰ ਦੀ ਤਰੱਕੀ ਵੇਖ ਜਿਹੜਾ
ਸਰਦਾ, ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ,
ਸਭ ਤੋਂ ਬੁਰਾ ਜੋ ਯਾਰ
ਮਾਰ ਕਰਦਾ, ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ, ਸਭ ਤੋਂ ਬੁਰਾ ਜੋ ਯਾਰ ਮਾਰ।
ਉਹ ਭਰਾਵਾ, ਇੱਧਰ ਆ ਕੇ ਗੱਲ ਸੁਣ ਵੀ।
ਓ ਕੀ ਹਾਲ ਹੈ ਬੜੇ ਭਾਈ?
ਹੋਰ ਠੀਕ ਠਾਕ ਵੀ?
ਠੀਕ ਆ।
ਓ ਯਾਰ, ਮੇਰੀ ਗੱਲ ਸੁਣ, ਤੂੰ ਫੋਨ ਫੋਨ ਕਰਦਾ ਨਹੀਂ ਤੇ ਯਾਰ ਕਾਲਜ ਜਾਣਾ ਆਪਾਂ, ਦੱਸ।
ਓਏ ਹੋਰ ਯਾਰ, ਮੈਂ ਕਹਿਣਾ ਯਾਰ, ਅੱਜ ਆਪਾਂ ਤੁਰ ਕੇ ਹੀ ਚੱਲਦੇ ਆ ਯਾਰ।
ਤੇਰੇ ਵਾਲਾ ਮੋਟਰਸਾਈਕਲ ਲੈ ਲਾ।
ਓਏ ਕਾਰ ਯਾਰ, ਤੁਰ ਕੇ ਹੀ ਚੱਲਦੇ ਆ ਯਾਰ।
ਤੁਰ ਕੇ ਚੱਲੀਏ?
ਹੋਰ।
ਪਰ ਭਾਈ ਲਾਸਟ ਦਿਨ ਚੱਲਦੇ ਨੇ।
ਓਏ ਹੋਰ।
ਚੱਲ ਚੱਲੀਏ ਵੀ, ਚੱਲ ਆ ਚੱਲੀਏ ਫਿਰ।
ਚੱਲ।
ਕੁੜੇ ਭੈਣ ਮਾਹੀ।
ਨੀ ਹਾਂ ਗੌਰੀ, ਕੀ ਹਾਲ ਹੈ ਤੇਰਾ?
ਠੀਕ ਹੈ।
ਨੀ ਕੀ ਗੱਲ ਹੈ, ਅੱਜ ਬੜੀ ਸਜੀ ਧਜੀ ਜੀ ਫਿਰਦੀ ਐ?
ਕੁੜੇ ਗੱਲ ਸੁਣ।
ਹਾਂ।
ਤੈਨੂੰ ਪਤਾ ਵੀ ਇੱਕ ਦੋ ਪੇਪਰ ਰਹਿ ਗਏ।
ਪੇਪਰ ਆਪਾਂ ਵਿੱਚ ਛੁੱਟੀਆਂ ਹੀ ਆ ਗਈਆਂ ਸੀ।
ਹਾਂ, ਤਾਂ ਹੀ ਮੈਂ ਤੈਨੂੰ ਕਿਹਾ ਵੀ ਐ ਕਰ, ਤੇਰੇ ਵਾਲੀ ਸਕੂਟਰੀ ਕੱਢ, ਆਪਾਂ ਕਾਲਜ।